ਤੇਰਾ ਕਿੱਥੋਂ ਗਿਆ? ਮੇਰਾ। ਚਲੋ ਗਾਇਸ ਜੀ, ਆਪਣੇ ਲੈ ਕੇ ਆਏ ਸੀ ਦੋ ਆ। ਬਹੁਤ ਹੀ ਮਜ਼ਾ ਆਉਂਦਾ ਖਾਣ ਦਾ। ਬਚਪਨ 'ਚ ਹੀ ਬੜੇ ਖਾਂਦੇ ਨਿੱਕੇ ਹੁੰਦੇ ਪੋਲੋ ਪਾਈਪ। ਹੁਣ ਤੇ ਪੈਕਿੰਗ ਆ ਗਏ ਵੈਸੇ, ਪਹਿਲਾਂ ਖੁੱਲ੍ਹੇ ਮਿਲਦੇ ਸੀ। ਬੜਾ ਮਜ਼ਾ ਆਉਂਦਾ ਖਾਣ ਦਾ, ਉਂਗਲਾਂ 'ਚ ਪਾ ਕੇ ਖਾਓ, ਮਜ਼ੇਦਾਰ ਪੋਲੋ ਪਾਈਪ। ਤੇ ਸ਼੍ਰੇਆ ਨੂੰ ਮੈਂ ਲੈ ਕੇ ਦੇ ਦਿੱਤੀ ਆ ਸੇਵੀਆਂ। ਆਹ ਖਿਲਾਰਤੀਆਂ ਈ ਓ। ਇਹ ਕੀ ਕੀਤਾ? ਤੇ ਖਿਲਾਰੀਆਂ ਕਿਉਂ ਆ? ਲੋਕੋ, ਸ਼੍ਰੇਆ ਦਾ ਹਾਲ, ਸਾਰੀਆਂ ਸੇਵੀਆਂ ਖਿਲਾਰਤੀਆਂ ਨੇ। ਮੈਂ ਕਹਿਣਾ ਤੇਰੀ ਮੰਮਾ ਨੂੰ, ਮੈਂ ਆਣ ਦੇ ਜਰਾ। ਚੁੱਕ ਉੱਥੋਂ ਖਾ, ਚੁੱਕ ਕੇ, ਚੁੱਕ ਕੇ ਖਾ। ਮੈਂ ਖਾਣਾ? ਲੈ। ਅੱਛਾ, ਕਹਿੰਦੀ ਲਿਫਾਫਾ ਫੜ। ਇੱਦਾਂ ਨਾ ਖਾ। ਥੱਲੇ ਉਤਰ ਪਹਿਲਾਂ। ਥੱਲੇ ਉਤਰ ਤੇ ਉਹ ਚੁੱਕ ਉਹਨੂੰ। ਥੱਲੇ ਉਤਰ। ਥੱਲੇ ਉਤਰ ਜਾ। ਡਿੱਗੀਂ ਨਾ। ਥੱਲੇ ਉਤਰ। ਉਹ ਇੱਦਾਂ ਨਾ ਕਰਨਾ ਸੀ, ਤੂੰ ਸਾਰੀਆਂ ਖਿਲਾਰਤੀਆਂ, ਕੀੜੀਆਂ ਹੋਣ ਥੱਲੇ। ਤੈਨੂੰ ਮੈਂ ਕਿਹਾ ਉੱਥੇ ਚੁੱਕ ਕੇ ਖਾ। ਤੇਰਾ ਖਾਣਾ ਸੀ ਮੈਂ। ਆ ਲੈ। ਅਰਚਨੀ। ਚੱਲ ਹੁਣ ਮੈਂ ਖਾ ਲਗਾ ਪੋਲੋ ਪਾਈਪ। ਤੇ ਹੁਣ ਆਪਾਂ ਖਾਵਾਂਗੇ ਪੋਲੋ ਪਾਈਪ। ਦੋ ਲਿਆਂਦੇ, ਇੱਕ ਮੈਂ ਖਾ ਲਿਆ, ਇੱਕ ਹੋਰ ਖਾ ਲਗਾ। ਸ਼੍ਰੇਆ, ਮੈਂ ਖਾ ਲਗਾ ਵੀ। ਇਹ ਖਾ ਲਾਂ? ਚਲੋ ਹੁਣ ਖਾਨੇ ਆਂ। ਹਾਂ, ਪਹਿਲਾਂ ਪਾ ਲੈਂਦੇ, ਪਹਿਲਾਂ ਪਾ ਲੈਂਦੇ ਕੋਲੀ 'ਚ। ਸੁੱਟਣੀਆਂ ਜੀ। ਤੈਨੂੰ ਚੀਜ਼ੀ ਨੀ ਲੈ ਕੇ ਦਿੱਤੀ? ਹੁਣ ਇੱਧਰ ਮੂੰਹ ਨੀ ਕਰਨਾ, ਦੇਖ ਸ਼੍ਰੇਆ ਨੇ। ਹੁਣ ਸ਼੍ਰੇਆ ਮੂੰਹ ਨੀ ਕਰਨਾ ਇੱਧਰ। ਆਪੇ ਦੇ, ਆਪੇ ਮੂੰਹ 'ਚ ਪਾ। ਆਪੇ ਮੇਰੇ ਮੂੰਹ 'ਚ ਪਾ ਕੇ। ਮੈਂ ਕੀ? ਤੇ ਚੀਜ਼ੀ ਲੈ ਕੇ ਦਿੱਤੀ? ਉਹ ਚੱਲ ਗਈ ਉਹ ਬਾਹਰ। ਗਾਇਸ, Milli ਪਾਸ ਹੋਈ ਆ, ਤੈਨੂੰ ਸਗੋਂ ਰਿਜ਼ਲਟ ਮਿਲਿਆ, ਮੈਂ ਦੇਖਿਆ। ਐਂ ਸਗੋਂ ਵਧਾਈ ਦੇਣੀ ਚਾਹੀਦੀ ਮੈਨੂੰ, ਸਗੋਂ ਮੈਂ ਉਹਨੂੰ ਵਧਾਈ ਦੇਣ ਦਿਆਂ। ਕਦੋਂ ਦੇਣੀ ਆ ਪਾਰਟੀ? ਰਿਜ਼ਲਟ ਅੱਜ ਹੈਗਾ ਕੱਲ੍ਹ ਹੀ? ਦਿਓ ਫਿਰ ਪਾਰਟੀ ਦਿਓ। ਕੱਲ੍ਹ ਕੀ? ਜਾ ਡੈਡੀ ਆਪ ਕੋਲ ਲਿਆ 50 ਰੁਪਏ। ਬਿਸਕੁਟ ਹੀ ਖਿਲਾ ਦੇ, ਜਦੋਂ ਸਾਡਾ ਰਿਜ਼ਲਟ ਆਂਦੀ ਸੀ, ਕਿੰਨੀ ਖੁਸ਼ੀ ਹੁੰਦੀ ਆ, ਬਿਸਕੁਟ ਹੀ ਖਿਲਾ ਆਂਦੇ। ਤੇ ਅੱਜ ਦੇ ਨਿਆਣੇ ਦੇਖੋ ਗਾਇਸ, ਕੋਈ ਯਾਰ ਖੁਸ਼ੀ ਨਹੀਂ ਪਾਸ ਹੋਏ, ਕੋਈ ਬੰਦਾ ਬਿਸਕੁਟ ਹੀ ਖਿਲਾ ਆਂਦਾ, ਸਾਡੇ ਆਪਾਂ ਬਿਸਕੁਟ ਹੀ ਖਿਲਾ ਆਂਦੇ। ਜੋ ਮਰਜ਼ੀ ਲੈ ਆ ਤੂੰ, ਮੇਰੇ ਲਈ ਲੈ ਆ, ਮੇਰੇ ਲਈ ਗੁਲਾਬ ਜਾਮੁਨ ਲੈ ਆ ਦੋ ਗੁਲਾਬ ਜਾਮੁਨ, ਤੈਨੂੰ ਪਤਾ ਹੈ 20 ਤਿੰਨ ਆਣੇ ਆ। ਤੇ ਜਾ ਲੈ, ਠੀਕ ਨੀ, ਜਾ ਲੈ ਕੇ ਆ।
ਪੈਸੇ ਮੈਨੂੰ ਦੇ ਦੇ 20 ਰੁਪਏ, 20 ਰੁਪਏ ਦੇ। Milli, ਆਹ ਗੱਲ ਗਲਤ ਆ, ਰਿਜ਼ਲਟ ਅੱਜ ਹੀ। ਆਹ ਗੱਲ ਝੂਠੀ ਆ Milli, ਆਹ ਗੱਲ ਝੂਠੀ। Milli ਦਾ ਅੱਜ ਰਿਜ਼ਲਟ ਸੀ 500 ਤੋਂ, ਕਈਆਂ ਨੇ ਫੁੱਲ 500 ਦੇ ਮੇਰੇ ਮੈਟ੍ਰਿਕ ਆਏ, 500, 500, 500 ਦੇ ਪੇਪਰ ਹੀ ਆ ਨਾ, 500, 500, 317 ਨੰਬਰ ਆਏ ਤੇ 500 ਦਾ ਹੁੰਦਾ, ਸਮੈਸਟਰ ਵਾਈਜ਼ ਹੁੰਦਾ। ਕੀ ਬਾਬੇ ਕੀ? ਬਾਬੇ ਜਾ ਗਿਆ ਪਹਿਲਾਂ, ਪਹਿਲੇ ਚੇਲੇ, ਫਿਰ ਬਾਅਦ 'ਚ ਬਾਬੇ। ਬਾਬੇ ਨੇ ਖਾਣਾ? ਬਾਬੇ ਨੇ ਕਿੱਥੇ ਖਾਣਾ? ਇਹ ਗੱਲ ਮੇਰੀ ਝੂਠੀ ਆ। Milli ਸਵੇਰੇ ਮੇਰੇ ਨਾਲ ਵਾਅਦਾ ਕੀਤਾ ਸੀ ਗਾਇਸ ਕਿ ਮੈਂ ਅੱਜ ਆਵਾਂਗਾ ਕੰਮ ਤੋਂ ਤੇ ਕਹਿੰਦੀ ਗੁਲਾਬ ਜਾਮੁਨ ਖਿਲਾਵਾਂਗੀ, ਕਿਉਂਕਿ ਮੇਰੇ ਫੇਵਰੇਟ ਗੁਲਾਬ ਜਾਮੁਨ ਆ। ਤੇ ਹੁਣ ਮੁੱਕਰ ਗਈ ਉਹ। ਕੱਲ੍ਹ ਕੀ ਆ? ਕੱਲ੍ਹ ਕੀ ਆ? ਪਲਾਜ਼ੋ ਤੂੰ ਲੰਮਾ ਨਵਾਂ ਲੈ ਲਿਆ ਤੇ ਗੁਲਾਬ ਜਾਮੁਨ ਖਿਲਾ ਦੇ।
ਪਿਛਲੀ ਵਾਰ ਦਾ ਲੇਦਾ ਆ।
ਪਹਿਲਾਂ
ਕੱਟੜੇ ਕਿੰਨਾ ਕਿੰਨਾ ਘਟ ਹੋ ਗਿਆ, ਲੰਬਾ ਸੀ ਨਾ ਮੇਰੇ।
ਘਟਿਆ ਕਿਉਂ ਆ?
ਆਏ ਦੇਖੋ ਕਿੰਨਾ ਉੱਚਾ।
ਠੀਕ ਆ, ਕੈਪਰੀ ਬਣ ਗਈ ਦੇਖੋ। ਇੱਦਾਂ ਕੈਪਰੀ ਪਾਈ ਲੋਕਾਂ ਨੇ ਦੂਸਰਾ। ਏ!
ਸਹੀ ਤਰੀਕੇ ਨਾਲ ਚੱਲ।
ਇੱਧਰ ਗੱਲ ਕਰ ਜਾ ਕੇ। ਹੈਲੋ ਹੈਲੋ ਕਰੀ ਜਾਂਦੀ ਉਹ। ਆਏ ਮੈਂ ਡਿੱਗ ਜਾਣਾ ਤੂੰ। ਕੱਲ੍ਹ ਪੱਕਾ ਹੀ ਹੋਵੇ ਰੇ। ਤੈਨੂੰ ਸਗੋਂ ਮੈਂ ਟੀ-ਸ਼ਰਟ ਵੀ ਆਪਣੀ ਦੇ ਤੀ ਆ।
ਠੀਕ ਹੈ, ਕੱਲ੍ਹ ਪੱਕਾ।
ਕੱਲ੍ਹ ਪੱਕਾ।
ਆ ਤੇਰਾ ਗਿਫਟ ਮਿਲ ਗਿਆ ਮੈਨੂੰ।
ਕਿਹੜਾ? ਆ ਮੇਰੇ ਕਿਹੜੀ ਉੱਚੀ, ਮੈਂ Milli ਨੂੰ ਦੇ ਦਿੱਤੀ ਟੀ-ਸ਼ਰਟ। ਮੈਂ ਕਿਹਾ Milli ਪਾ ਲੇਗੀ, ਮੈਂ ਹੀ ਕਰਨੀ ਆ ਉੱਚੀ ਟੀ-ਸ਼ਰਟ। ਏ।
ਕੀ ਕਹਿੰਦੀ?
ਕਿਹਨੂੰ ਬੋਲੇ ਉਹਦੀ ਆ?
ਕੀ ਬੋਲਦੀ?
ਕਹਿੰਦੇ ਜੀਭ ਘੱਟ ਆ। ਮੈਂ ਕਿੱਥੋਂ ਨਕਲ ਨਹੀਂ। ਸਤਿ ਸ੍ਰੀ ਅਕਾਲ। ਪਹਿਲਾਂ ਗਾਲਾਂ ਕੱਢ ਕੇ ਫੇਰ ਸਤਿ ਸ੍ਰੀ ਅਕਾਲ।
ਕੀ ਕਰੇ?
ਕੱਲ੍ਹ ਰੋਟੀ ਭਾਈ।
ਹਾਂਜੀ।
ਕੱਲ੍ਹ ਰੋਟੀ ਭਾਈ। ਕੱਲ੍ਹ ਰੋਟੀ ਕੀ ਭਾਈ?
ਆਹੀ ਮੱਤ ਦਿੰਦੇ ਆ।
ਨਹੀਂ, ਮੇਰੀ ਗੱਲ ਸੁਣ।
ਰੋਟੀ ਬਣਾਓ। ਹੈਂ? ਫੁਲਕੇ। ਭੁੱਖ ਲੱਗੀ ਜਿਹੜੀ ਏ।
ਗੱਲ ਕਰ।
ਨਾ।
ਕੀ ਬਣਾਇਆ? ਕੀ ਬਣਾਇਆ? ਕੀ ਬਣਾਇਆ?
Milli ਜਾ ਲੈ ਗੁਲਾਬ ਜਾਮੁਨ।
ਹਾਏ, ਮੈਂ ਕਿਹਾ ਨਾ ਕੱਲ ਪੱਕਾ, ਕੱਲ ਪੱਕਾ ਤੈਨੂੰ ਖਵਾਵਾਂਗੀ।
ਕੱਲ ਡੱਬਾ ਲੈਣਾ।
ਤੇਰੇ ਆਉਂਦਿਆਂ ਨੂੰ ਘਰ ਹੋਣਗੇ ਤੇਰੇ ਕਿੱਡੇ।
ਕੱਲ ਡੱਬਾ ਲੈਣਾ, ਮੇਰੇ ਦੋ ਰੱਖ ਦੀਂ।
ਦੋ? ਮੈਂ ਚਾਰ ਦੀ ਸੋਚੀ ਗਈ, ਚੱਲ ਠੀਕ ਹੈ, ਦੋ ਠੀਕ ਹੈ।
ਚੱਲ ਫਿਰ ਮੈਂ ਦੋ ਖਾਣਾ।
ਚੱਲ ਠੀਕ ਹੈ, ਦੋ।
ਹੁਣ ਵੀ ਲੈ ਖਾ ਲੱਗਾ। ਗੁਲਾਬ ਜਾਮੁਨ ਫੇਵਰਟ।
ਮੈਨੂੰ ਖਵਾ ਦੇ। ਠੀਕ ਹੈ।
ਕਿੰਨੀ ਚਲਾਕ ਆ, ਖਿਲਾਣੇ ਤੂੰ।
ਨਹੀਂ, ਅੱਜ ਤੂੰ ਮੈਨੂੰ ਪਾਰਟੀ ਦੇ, ਕੱਲ ਮੈਂ ਦਵਾਂਗੀ।
ਪਾਸ ਤੂੰ ਹੋਈ ਤੇ ਗੁਲਾਬ ਜਾਮੁਨ ਮੈਂ ਖਿਲਾਵਾਂ। ਦੇਖੋ ਜੀ।
ਮੈਂ ਕਹਿ ਤਾ ਨਾ, ਮੈਂ ਪੱਕਾ ਕੱਲ, ਕੱਲ ਪੱਕਾ ਦੇਣਾ। ਅੱਜ ਤੂੰ ਖਵਾ ਦੇ ਮੈਨੂੰ।
ਖਿਲਾ ਦਿੰਨੇ ਆਂ।
ਠੀਕ ਹੈ। ਹਾਂ, ਉਹ ਹੋ ਗਈ ਪਿਓ।
ਰੋਟੀ ਖਾ ਕੇ ਮੈਂ ਲਿਆਣੇ ਆ। ਬਾਅਦ ਚ ਲੈਣਾ, ਰੋਟੀ ਪਹਿਲਾਂ ਖਾ ਲਈਏ।
ਲੈ ਗਈ, ਕਾਲੇ ਲੈਣੇ ਆ।
ਰੋਟੀ ਖਾ ਲਈਏ, ਫਿਰ ਮਿੱਠਾ ਕਰਾਂਗੇ।
ਕਾਲੇ ਗੁਲਾਬ ਜਾਮੁਨ, ਠੀਕ ਹੈ।
ਤੇ ਲੋ ਜੀ, ਅੱਜ ਬਣੀਆਂ ਹੋਈਆਂ ਭਿੰਡੀਆਂ। ਭਿੰਡੀਆਂ ਤੇ ਮੇਰਾ ਮਾਸਾ ਨੀ ਦਿਲ ਕਰਦਾ ਖਾਣ ਨੂੰ, ਮਾਸਾ ਨੀ, ਮਾਸਾ। ਹੋਰ ਕੋਈ ਸਬਜ਼ੀ ਹੈਗੀ? ਚੌਲ ਪਏ ਆ ਕੱਲ੍ਹ ਦੇ। ਕਰੇ ਭਿੰਡੀਆਂ ਖਾਣ ਨੂੰ ਮੇਰਾ ਮਨ ਕਰਦਾ। ਟਿਫਨ ਆਪਣਾ। ਤੇ ਗਾਇਸ, ਲੋ ਜੀ, ਕੱਲ੍ਹ ਮੈਂ ਲੈ ਕੇ ਆਇਆ ਸੀ ਬੈਗ। ਇਹ ਵੇਖੋ, ਲੈਦਰ ਦਾ ਪਿਓਰ ਬੈਗ, ਹੈਂਗਿੰਗ ਬੈਗ ਹੁੰਦਾ ਜਿਹੜਾ ਇੱਕ ਪਾਸੇ ਨੂੰ ਲਟਕਾਉਣ ਵਾਲਾ। ਤੇ ਲਗਭਗ 400 ਰੁਪਏ ਦਾ ਮੈਨੂੰ ਪੈ ਗਿਆ। ਤੇ ਬਹੁਤ ਵਧੀਆ ਲੈਦਰ ਦਾ ਬੈਗ ਹੈ। ਮੈਂ ਤਾਂ ਕਿਹਾ ਸੀ ਹਲਕਾ ਦਿਓ, ਕਹਿੰਦੇ ਕੋਈ ਨਹੀਂ, ਹਲਕਾ ਦਾ ਕੋਈ ਫਾਇਦਾ ਨਹੀਂ, ਵਧੀਆ ਲਿਓ, ਲੈਦਰ ਦਾ ਲਓ। ਪੈਸੇ ਤੇ ਹੈ ਚਾਰ, ਕੋਈ 400 ਦਾ ਕੋਈ ਚੱਕਰ ਨਹੀਂ। ਤੇ ਬੈਗ ਲੈ ਕੱਲ੍ਹ। ਹੋਰ ਕੀ ਪਾਉਣਾ ਹੁੰਦਾ ਬੰਦੇ ਨੇ ਵਿੱਚ? ਰੋਟੀ ਟਿਫਨ ਬੰਦਾ ਪੈਕ ਕਰਕੇ ਲੈ ਜਾਂਦਾ, ਤੇ ਟਿਫਨ ਮੈਂ ਲੈ ਜਾਂਦਾ ਉਹ 'ਚ ਪੈਕ ਕਰਕੇ। ਇਹ ਮਾਕੂ ਸਾਡੀ ਲੜਦੀ ਚੁੰਬੜੀ ਕਿਤੇ। ਦੇਖੋ ਗਾਇਸ, ਮਾਕੂ ਸਾਡੀ ਲੜੇ ਕਰਦੀ ਮੇਰੇ ਨਾਲ। ਗਾਇਸ ਦੇਖੋ, ਲੜੇ ਕਰਦੀ ਮਾਕੂ ਕਿੰਨੀ ਲੜਾਕੀ। ਤੇ ਜੁੰਮੜੀ ਭੁਰਦੇ ਆ ਜੁੰਮੜੀ। ਤੇ ਜੁੰਮੜੀ ਭੁਰਦੀ ਆ ਮੈਂ। ਐ ਜੁੰਮੜੀ। ਜੁੰਮੜੀ। ਜੁੰਮੜੀ ਕੀ ਪਿੰਨ? ਕੌਣ ਭਾਰਨ ਤੈਨੂੰ? ਪਿਘਲ ਗਈ ਆ? ਆਹੋ, ਪਿਘਲ ਗਈ ਆ, ਤੱਪੜ ਜਿਹਾ ਗਰਮ ਬੜਾ ਹੁੰਦਾ।
ਲੈ ਜੀ, ਗੱਲ ਕਰ। ਗੱਲ ਤੇ ਕਰ।
ਤੂੰ ਮੇਰੇ ਨਾਲ ਕਿਉਂ ਲੜੇ ਨਹੀਂ ਆ?
ਰੱਖ ਅੰਦਰ ਰੱਖ। ਕਿਉਂ ਲੜਨੀ ਤੂੰ ਨਾਲ?
ਤੂੰ ਮਾਰੇਗਾ ਤੇ ਕਹਿੰਦੀ ਮੇਰੇ ਨਾਲ ਲੜਦਾ ਹੈ।
ਇਹਨਾਂ ਸਾਰੇ ਲੜਦੇ ਆ। ਹੈਂ, ਤੂੰ ਕਿਹਦੇ ਨਾਲ ਲੜਦੀ? ਹੈਂ?